ਦੋਸਤੋ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਰੇ ਮਿੱਤਰੋ ਆਪਾਂ ਲਗਾਤਾਰ ਇਸ ਗੱਲ ਦੀ ਗੱਲ ਰੱਖਦੇ ਆਏ ਆਂ ਸਾਹਮਣੇ ਲੋਕਾਂ ਦੇ ਔਰ ਸਰਕਾਰ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆਏ ਆਂ ਕਿ ਅੱਗ ਲੱਗਣ ਦਾ ਕਾਰਨ ਹੈ ਜਿਹੜਾ ਪਰਾਲੀ ਸੜਨ ਦੇ ਕਰਕੇ ਪੋਲੂਸ਼ਨ ਉਹਨਾ ਨਹੀਂ ਹੁੰਦਾ ਜਿੰਨਾ ਪੋਲੂਸ਼ਨ ਹੋਰ ਕਾਰਨਾ ਕਰਕੇ ਹੈ ਪਿੱਛੇ ਆਪਾਂ ਇੱਕ ਵੀਡੀਓ ਦੇ ਵਿੱਚ ਇੱਕ ਰਿਪੋਰਟ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਸੀ ਜਿਹੜੇ ਸੀਐਸਸੀ ਦੀ ਰਿਪੋਰਟ ਹੈ ਉਹਦੇ ਚ ਇਹ ਕਹੇ ਕਿ ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਸਿਰਫ 1 ਤੋਂ ਲੈ ਕੇ 3% ਹੈ ਔਰ ਉਸ ਰਿਪੋਰਟ ਨੂੰ ਅੱਗੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਪਣੇ ਐਫੀ ਡੇਵਿਡ ਦੇ ਰਾਹੀਂ ਭਾਰਤ ਸਰਕਾਰ ਨੇ ਕੋਟ ਵੀ ਕੀਤਾ ਹੈ ਇਸ ਤੋਂ ਵੀ ਗਾਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਬਰ ਅਗਰਵਾਲ ਜੱਜ ਨੇ ਮੌਜੂਦਾ ਜੱਜ ਨੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਖੁੱਲੇ ਆਮ ਲੋਕਾਂ ਦੇ ਵਿੱਚ ਇਹ ਗੱਲ ਐਕਸੈਪਟ ਕੀਤੀ ਇਹ ਗੱਲ ਕਹੀ ਠੋਕ ਬਜਾ ਕੇ ਕਿ ਕਿਸਾਨਾਂ ਦੇ ਰਾਹੀਂ ਕਿਸਾਨਾਂ ਦੀ ਟਰਾਲੀ ਦੇ ਕਾਰਨ ਪੋਲੂਸ਼ਨ ਦਿੱਲੀ ਦਾ ਨਹੀਂ ਹੁੰਦਾ ਇਹ ਗੱਲ ਕਹੀ ਗਈ ਲੇਕਿਨ ਬਦਕਿਸਮਤੀ ਸਾਡੀਆਂ ਸਰਕਾਰਾਂ ਸਾਡਾ ਪੱਖ ਮਜ਼ਬੂਤੀ ਨਾਲ ਉੱਥੇ ਰੱਖਦੀਆਂ ਨਹੀਂ ਔਰ ਸਜ਼ਾ ਦੇਣ ਵਾਲੇ ਪਾਸੇ ਜਰਾ ਜਿੰਨੀ ਵੀ ਸਾਡੇ ਖਿਲਾਫ ਕੋਈ ਟਿੱਪਣੀ ਆ ਜੇ ਤਾਂ ਉਹਦੇ ਤੇ ਫਿਰ ਸਾਨੂੰ ਸਜ਼ਾ ਦੇਣ ਲਈ ਤਰਲੋ ਮੱਛੀ ਹੋ ਜਾਂਦੀਆਂ ਨੇ ਪੂਰਾ ਜ਼ੋਰ ਲਾ ਦਿੰਦੀਆਂ ਨੇ ਤੋ ਜਿਹੜੀ ਇਹ ਗੱਲ ਦਾ ਜਿਹੜਾ ਟ੍ਰੈਂਡ ਆ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਅਸੀਂ ਬਾਰ-ਬਾਰ ਕਿਹਾ ਕਿ ਭਾਈ ਜਿਹੜਾ ਪਿੱਛੇ ਅੱਜ ਕੁਝ ਦਿਨ ਪਹਿਲਾਂ 20 ਦਿਨ ਪਹਿਲਾਂ ਦੋ ਸ਼ਹਿਰਾ ਲੰਘਿਆ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੈਂ ਕੁਝ ਸ਼ਹਿਰਾਂ ਦੇ ਨਾਂ ਤੁਹਾਨੂੰ ਦੱਸ ਸਕਦਾ ਜਿਵੇਂ ਅੰਮ੍ਰਿਤਸਰ ਦੇ ਵਿੱਚ 155 ਥਾਵਾ ਥੇ ਲੁਧਿਆਣੇ ਦੇ ਵਿੱਚ 138 ਥਾ ਥਾਵਾ ਥੇ ਬਠਿੰਡਾ ਇਹਨਾਂ ਨਾਲੋਂ ਬਹੁਤ ਛੋਟਾ ਸ਼ਹਿਰ ਆ 52 53 ਥਾਵਾ ਦੇ ਉੱਤੇ ਇੱਥੇ ਵੀ ਰਾਮਨ ਦੇ ਪੁਤਲੇ ਫੂਕੇ ਗਏ ਨੇ ਫਰਟੂ ਜੀ ਨੇ ਹਮਾਨ ਲਾਇਓ ਕਿ ਸਾਰੇ ਹੀ ਨਗਰਾਂ ਦੇ ਵਿੱਚ ਸਾਰੇ ਹੀ ਕਸਬਿਆਂ ਦੇ ਵਿੱਚ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਕੁਛ ਹੋਇਆ ਇਹ ਪੁਤਲੇ ਸਾੜੇ ਗਏ ਮੈਂ ਉਹਦੇ ਚੇਵੀ ਕਿਹਾ ਸੀਗਾ ਕਿ ਇਹ ਪਰਾਲੀ ਜਦੋਂ ਕਿਸਾਨਾਂ ਕੋਲੋਂ ਇਕੱਠੀ ਕਰਕੇ ਲੈ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਇੰਡਸਟਰੀਇਲਿਸਟ ਇਕੱਠੀ ਕਰਵਾਉਂਦਾ ਕਰਦਾ ਉਹਦੀ ਜਦੋਂ ਪਰਾਲੀ ਇਕੱਠੀ ਕੀਤੀ ਵੀ ਪਰਾਲੀ ਨੂੰ ਸਮਾਂ ਲੰਘ ਜਾਂਦਾ ਹੈ ਫਿਰ ਉਹਦਾ ਉਹਦਾ ਬੀਮਾ ਕਰਾਇਆ ਹੁੰਦਾ ਤੇ ਉਹ ਆਪ ਜਾਣ ਬੁੱਝ ਕੇ ਅੱਗ ਲਾ ਕੇ ਉਹਦਾ ਪੈਸਾ ਵਸੂਲਦਾ ਸਰਕਾਰ ਤੋਂ ਮੈਂ ਵੀ ਗੱਲ ਰੱਖੀ ਸੀ ਉਹ ਗੱਲ ਸਾਬਤ ਹੁੰਦੀ ਸੀ ਕਿ ਕੋਲੇ ਹੀ ਮਸ਼ੀਨਾਂ ਖੜੀਆਂ ਨੇ ਜਿਨ੍ਹਾਂ ਨੇ ਅੱਗ ਬੁਝਾਉਣੀ ਆ ਫਾਇਰ ਬਰਗੇਡ ਦੀਆਂ ਗੱਡੀਆਂ ਖੜੀਆਂ ਨੇ ਔਰ ਉਹ ਤਿੰਨੇ ਗੱਡੀਆਂ ਬਿਲਕੁਲ ਆਰਾਮ ਨਾਲ ਖੜੀਆਂ ਨੇ ਬਿਲਕੁਲ ਨਹੀਂ ਚੱਲ ਰਹੀਆਂ ਤੇ ਅੱਗ ਲਟਾ ਲਟ ਉਹਨਾਂ ਉਹਨਾਂ ਦੇ ਬੰਨਲੇ ਹੋਏ ਡੈਂਪਾਂ ਨੂੰ ਅੱਗ ਲਾ ਕੇ ਮਚ ਰਿਹਾ ਹੈ ਤੈਨੂੰ ਸੇਧ ਹੁੰਦਾ ਕਿ ਉਹ ਜਾਣ ਕੇ ਮਚਾਇਆ ਜਾਂਦਾ ਇੱਕ ਥਾਂ ਤੇ ਨਹੀਂ ਹਰ ਬਾਰ ਹਰ ਥਾਂ ਦੇ ਉੱਤੇ ਉਹ ਮਚਾਇਆ ਜਾਂਦਾ ਏ ਤੂੰ ਇਹ ਗੱਲ ਅਸੀਂ ਰੱਖੀ ਅੱਗੇ ਹੁਣ ਨੋਟ ਕਰਿਓ ਆਪਾਂ ਗੱਲ ਇਹ ਰੱਖੀ ਸੀ ਆ ਇੱਕ ਵੀਡੀਓ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਾ ਨੋਟ ਕਰਿਓ ਇਹ ਵੀਰ ਕੀ ਕਹਿ ਰਿਹਾ ਹੈ ਵੀਡੀਓ ਦੇ ਵਿੱਚ ਤੇ ਜੇਕਰ ਇਹਦੀ ਵੀਡੀਓ 'ਚ दम ਹੈ ਕੁਝ ਗੱਲ ਹੈ ਤਾਂ ਫਿਰ ਸਮਝਣ ਵਾਲੀ ਗੱਲ ਇੱਕ ਹੋਰ ਹੈ ਕਿ ਫਿਰ ਕੀ पराली साड़ना कारण है या कुछ होर कारण है नोट करो पराली खेत में पड़ी है और धान अभी उस लेवल पे कटा भी नहीं है और प्रदूषण का लेवल है चार सौ पार तारीख है आज इक्कीस अक्टूबर अब बताइए कि प्रदूषण के लिए आप खुद जिम्मेदार है जिन्होंने पटाखे बजाए या फिर ये पराली जिम्मेदार है अभी तक तो, तो इसको आग भी नहीं लगी धान तो अभी कटा भी नहीं हो सकता है कि इक्का दुक्का जगह पर लगी भी हो लेकिन मेरे पीछे आप ये खेत देख लीजिए कहीं पे भी कोई आग नहीं लगी क्योंकि अभी धान बड़ी संख्या में धान अभी खड़ा भी है अब आप अगली बार देश का मीडिया और सरकारें जब आप किसान को जिम्मेदार ठहराते हो ना तो इक्कीस तारीख की सुबह को याद कर लेना साढ़े चार सौ के आसपास एक है दिल्ली एनसीआर का तो उसके लिए क्या ये किसान जिम्मेदार है बड़ा आसान होता है किसान को टारगेट करना बहुत आसान होता है पराली को बार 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 मुद्दा बना के भटका देना अपने मेन मेन स्ट्रीम के मुद्दे से लेकिन ऐसा नहीं है मैं ये नहीं कहता कि पराली जलाने से प्रदूषण नहीं हो ਇਸ ਵੀਰ ਨੇ ਇਸ ਵੀਡੀਓ ਦੇ ਵਿੱਚ ਇਕਲ ਸਪਸ਼ਟ ਕੀਤੀ ਹੈ ਦੋ ਗੱਲਾਂ ਨੋਟ ਕਰੋ ਇਹਨਾਂ ਦੋ ਗੱਲਾਂ ਕਹਿੰਿਆ ਨੇ ਕੀ ਕਹੀ ਹੈ ਕਿ ਇਹ 21 ਅਕਤੂਬਰ ਸਵੇਰ ਦਾ ਪੋਲੂਸ਼ਨ ਹੈ ਦਿੱਲੀ ਦਾ 400 AQI ਇੱਕ ਹੈ ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਅੰਦਰ ਜਾਂ ਸਿੱਖਾ ਨੂੰ ਇੱਕ ਆਦੇਸ਼ ਹੋਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿ ਪੰਜਾਬ ਦੇ ਅੰਦਰ ਆਪਾਂ ਦੀਵਾਲੀ ਆ ਜਿਹੜੀ ਉਹ 21 ਦੀ ਰਾਤ ਨੂੰ ਮਨਾਉਣੀ ਆ ਤੇ ਇਹਦਾ ਮਤਲਬ ਪੰਜਾਬ ਦੀ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ ਪੰਜਾਬ ਦੇ ਅੰਦਰ ਅੱਗ ਵਾਲੀ ਗੱਲ ਤਾਂ ਵੀਰ ਨੇ ਦੱਸ ਤੀ ਔਰ ਪੰਜਾਬ ਦੇ ਅੰਦਰ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ ਫੇਰੇ ਦਾ ਮਤਲਬ ਕੀ ਨਿਕਲਦਾ ਹੈ ਫੇਰੇ ਦਾ ਮਤਲਬ ਸਪਸ਼ਟ ਹੈ ਕਿ ਇਹ ਅੱਗ ਲੱਗਣ ਨਾਲ ਪੋਲੂਸ਼ਨ ਨਹੀਂ ਹੈ ਪੰਜਾਬ ਦੇ ਧੂਏ ਦਾ ਪੋਲੂਸ਼ਨ ਨਹੀਂ ਹੈ ਉਹ ਖੁਦ ਦਿੱਲੀ ਦਾ ਦਿੱਲੀ ਦੇ ਆਸ ਪੜੋਸ ਦਾ ਧੂਆਂ ਹੈ ਜਿਹੜਾ ਉੱਥੋਂ ਦੇ ਲੋਕਾਂ ਦਾ ਸਾਹ ਬੰਦ ਕਰਨ ਦਾ ਕਾਰਨ ਬਣਦਾ ਹੈ ਔਰ ਸਦਾ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਇੱਕ ਮੈਂ ਤੁਹਾਡੇ ਧਿਆਨ ਚ ਹੋਰ ਗੱਲ ਇੱਥੇ ਲਿਆਉਣੀ ਚਾਹੁੰਦਾ ਸਾਡੀ ਸਰਕਾਰ ਦੇ ਵੀ ਧਿਆਨ ਚ ਲਿਆਉਣਾ ਚਾਹਣਾ ਮਾਨਯੋਗ ਸੁਪਰੀਮ ਕੋਰਟ ਜੀ ਦੇ ਧਿਆਨ ਚ ਲਿਆਉਣਾ ਚਾਹਣੇ ਆ ਜੀ ਕਿਸਾਨ ਇੰਨੀ ਜੋਗਰੇ ਨਹੀਂ ਹੈ ਕਿ ਇਹ ਆਪਦਾ ਗੱਲ ਤੁਹਾਡੇ ਕੋਲ ਇੱਥੇ ਬਹੁਤ ਮਹਿੰਗੇ ਮਹਿੰਗੇ ਵਕੀਲਾਂ ਦੇ ਰਾਹੀਂ ਗੱਲ ਪਹੁੰਚਾ ਸਕਣ ਸਾਡੇ ਕੋਲੇ ਆਹੀ ਇੱਕ ਜਰੀਆ ਆਹੀ ਇੱਕ ਮਾਧਿਅਮ ਹੈ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਜਿਹੜੀ ਸੀਐਸਸੀ ਦੀ ਰਿਪੋਰਟ ਹੈ ਉਹਦੇ ਚ ਇਹ ਕਿਹਾ ਕਲੀਅਰ ਕਿ ਪੋਲੂਸ਼ਨ ਦਾ 50% ਹਿੱਸਾ ਟ੍ਰੈਫਿਕ ਹੈ ਦਿੱਲੀ ਦੀ ਟ੍ਰੈਫਿਕ ਜੀ ਉਹਦੇ ਚ ਨਾਲ ਇਹ ਕਿਹਾ ਕਿ ਉਥੋਂ ਦੀ ਲਗਾਤਾਰ ਹੋ ਰਹੀ ਕੰਸਟਰਕਸ਼ਨ ਇਸ ਪੋਲੂਸ਼ਨ ਦਾ ਕਾਰਨ ਹੈ ਜੀ ਉਹਦੇ ਚ ਇਹ ਕਿਹਾ ਕਿ ਬੇ ਲੋੜੀ ਇੰਡਸਟਰੀ ਪੋਲੂਸ਼ਨ ਦਾ ਕਾਰਨ ਹੈ ਉਹਦੇ ਚ ਵੀ ਕਿਹਾ ਕਿ ਜਿਹੜੇ ਥਰਮਲ ਨੇ ਪ੍ਰਾ ਪੋਲੂਸ਼ਨ ਦਾ ਕਾਰਨ ਉਹ ਨੇ ਅਸੀਂ ਇਹ ਵੀ ਦੱਸਿਆ ਕਿ ਜਿਹੜਾ ਜਿੰਨੀ ਪਰਾਲੀ ਕਿਸਾਨ ਜਲਾਉਂਦਾ ਹੈ ਏਹੀ ਪਰਾਲੀ ਅੱਗੇ ਜਾ ਕੇ ਵੀ ਜਲਦੀ ਹੈ ਚਾਹੇ ਉਹ ਇੰਡਸਟਰੀ ਜਾ ਕੇ ਜਲੇ ਜਾਂ ਫਿਰ ਇਹ ਪਰਾਲੀ ਕਿਸੇ ਇੰਡਸਟਰੀ ਲਿਸਟ ਦੇ ਇਕੱਠੇ ਕੀਤੇ ਹੋਏ ਡੰਪ ਦੇ ਵਿੱਚ ਪੈਸੇ ਕਮਾਉਣ ਲਈ ਜਲੇ ਪਰਾਲੀ ਉੱਥੇ ਵੀ ਜਲਦੀ ਹੈ ਫਿਰ ਧੂਆਂ ਤਾਂ ਉਹਦੇ ਨਾਲ ਵੀ ਹੁੰਦਾ ਸੋ ਇਸ ਕਰਕੇ ਕਿਸਾਨ ਨੂੰ ਸਜ਼ਾ ਦੇਣ ਦੀ بجائے ਪਰਾਲੀ ਨੂੰ ਸਾੜਨ ਦੇ ਕਾਰਨ ਕਿਸਾਨ ਨੂੰ ਲਤੜਨ ਦੀ بجائے ਨਾ ਪੀੜਨ ਦੀ بجائے ਅਸਲ ਕਾਰਨਾਂ ਵੱਲ ਧਿਆਨ ਲਿਆਂਦਾ ਜਾਏ ਹਮੇਸ਼ਾ ਉਸ ਰਿਪੋਰਟ ਤੇ ਨਹੀਂ ਕਿ ਹੈ ਕਿ ਅਸਲ ਪੋਲੂਸ਼ਨ ਦੇ ਜਿਹੜਾ ਅਸਲ ਕਾਰਨ ਹੈ ਉਹਦੇ ਤੋਂ ਲੋਕਾਂ ਦਾ ਧਿਆਨ ਸਰਕਾਰ ਦਾ ਧਿਆਨ ਭਟਕਾਉਣ ਦੇ ਲਈ ਬਿਨਾਂ ਵਜ੍ਹਾ ਕਿਸਾਨੀ ਨੂੰ ਔਰ ਪਰਾਲੀ ਨੂੰ ਟਾਰਗੇਟ ਕੀਤਾ ਜਾਂਦਾ ਸੋ ਸਾਡੀ ਬੇਨਤੀ ਹੈ ਮਾਨਯੋਗ ਸੁਪਰੀਮ ਕੋਰਟ ਜੀ ਨੂੰ ਵੀ ਔਰ ਨਾਲ ਹੀ ਮੈਂ ਕਹਾਂਗਾ ਪੰਜਾਬ ਸਰਕਾਰ ਹਰਿਆਣਾ ਸਰਕਾਰ ਯੂਪੀ ਸਰਕਾਰ ਨੂੰ ਵੀ ਪਲੀਜ਼ ਕਿਸਾਨਾਂ ਨੂੰ ਪनिश्ड ਕਰਨਾ ਕਿਸਾਨਾਂ ਨੂੰ ਲਤਾੜਨਾ ਬੰਦ ਕਰੋ ਜੀ ਅਸ ਵੇਲੇ ਤੁਸੀਂ ਮੈਨੂੰ ਇਹ ਦੱਸੋ ਝੋਨਾ ਹਜੇ ਖੜਾ ਦਿਖਾਇਆ ਵੀਰ ਨੇ ਬਹੁਤ ਖੜਾ ਹੈ ਇਸ ਕੁਝ ਹਿੱਸਾ ਹੀ ਹਜੇ 30% ਝੋਨੇ ਦੀ ਕਟਾਈ ਨਹੀਂ ਹੋਈ ਹੋਣੀ ਅੱਜ ਤਰੀਕ ਆ ਗਈ 22 ਅੱਜ 22 ਅਗਸਤ ਹੈ ਜੀ ਆਹ ਆ ਸੌਰੀ 22 ਅਕਤੂਬਰ ਹੈ ਹੁਣ ਅੰਦਾਜ਼ਾ ਲਾਇਓ ਨਵੰਬਰ ਦੇ ਪਹਿਲੇ 15 ਵਾਰੇ ਕਣਕ ਬੀਜੀ ਜਾਣੀ ਹੈ ਕੀ ਕਿਸਾਨ ਕੋਲੇ ਕੋਈ ਰਸਤਾ ਹੈ ਕਿਸਾਨ ਕੋਲੇ ਕੋਈ ਸਾਧਨ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਇਸ ਫਲਿੱਪ ਨੇ ਪਰਾਲੀ ਦਾ ਮੈਨੇਜ ਕਰੇਗਾ ਮੈਂ ਅਗਲੀ ਬੇਨਤੀ ਇਹ ਕਰਨੀ ਚਾਹਣਾ ਕਿ ਤੁਹਾਡੇ ਜਿਹੜੇ ਤੁਸੀਂ ਬੈਲਰਰ ਮਸ਼ੀਨਾਂ ਦੀ ਗੱਲ ਕਰਦੇ ਹੋ ਜਿਹੜੇ ਏਰੀਏ ਦੇ ਵਿੱਚ ਪਰਾਲੀ ਨੂੰ ਮੀਂਹ ਲੇਟ ਪੈਣ ਕਾਰਨ ਮਗਰਲੇ ਮੀਂਹ ਪੈਣ ਕਾਰਨ ਪਰਾਲੀ ਨੂੰ ਮਿੱਟੀ ਲੱਗ ਜਾਂਦੀ ਹੈ ਉਹਨੂੰ ਤੁਹਾਡੀਆਂ ਬੈਲਰਰ ਮਸ਼ੀਨਾਂ ਚੱਕਦੀਆਂ ਨਹੀਂ ਜੀ ਔਰ ਸਾਫ਼ ਜਵਾਬ ਦੇ ਰਹੀਆਂ ਨੇ ਅਗਲੀ ਗੱਲ ਮੈਂ ਹੋਰ ਕਹਿ ਦਿਆਂ ਐਸ ਵਾਰੀ ਕੀ ਕੀਤਾ ਪਹਿਲਾਂ ਤਾਂ ਬੈਲਰਰ ਮਸ਼ੀਨਾਂ ਫ੍ਰੀਜ਼ ਚ ਚੱਕਦੀਆਂ ਸੀ ਇਸ ਪ੍ਰਾਲੀ ਨੂੰ ਔਰ ਅੱਜ ਕੀ ਤੁਹਾਡੀਆਂ ਬੈਲਰ ਮਸ਼ੀਨਾਂ ਕਿਸਾਨਾਂ ਤੋਂ 2-2000 ਰੁਪਏ ਦੀ ਮੰਗ ਕਰ ਰਹੀਆਂ ਹਨ ਔਰ ਉਹ 2000 ਕਿੱਥੋਂ ਦੇਵੇ ਕਿਸਾਨ ਜੇ ਸਰਕਾਰ ਨੂੰ ਕਹੀ ਸੁਪਰੀਮ ਕੋਰਟ ਨੇ ਕਿ ਤੁਸੀਂ ਕਿਸਾਨ ਨੂੰ 2400-2500 ਰੁਪਏ ਪ੍ਰਤੀ ਕਿੱਲਾ ਦਿਓ ਇਨਸੈਂਟਮ ਦੇ ਰੂਪ ਚ ਨਹੀਂ ਦਿੱਤਾ ਤੁਹਾਨੂੰ 100 ਰੁਪਏ ਕਵਾਂਟਲ ਕਿਹਾ ਨਹੀਂ ਦਿੱਤਾ ਬਾਰ-ਬਾਰ ਸੁਪਰੀਮ ਕੋਰਟ ਨੇ ਕਿਹਾ ਨਹੀਂ ਦਿੱਤਾ ਤੇ ਤੁਸੀਂ ਉਲਟਾ ਜੇ ਅੱਜ ਮਸ਼ੀਨਾਂ ਤੁਹਾਡੇ ਇਸ ਸ਼ਕਤੀ ਦੇ ਕਾਰਨ ਕਿਸਾਨਾਂ ਨੂੰ ਇਹਦੀ ਸਜ਼ਾ ਭੁਗਤਨੀ ਪੈ ਰਹੀ ਹੈ ਕਿ 2-2000 ਰੁਪਇਆ ਮਸ਼ੀਨਾਂ ਉਹ ਬੈਲਰ ਮਸ਼ੀਨਾਂ ਆ ਲਿਆ ਜਿਹੜੇ ਉੱਥੋਂ ਪਰਾਲੀ ਦੀਆਂ ਗੱਠਾਂ ਬੰਨਣ ਦਾ ਮੰਗ ਰਹੇ ਨੇ ਸੋ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਹੋਏਗੀ ਸੋ ਸਾਡੀ ਬੇਨਤੀ ਹੈ ਸੀ ਵੀ ਚਾਹੁੰਦੇ ਆ ਕਿ ਪਰਾਲੀ ਨੂੰ ਅੱਗ ਨਾ ਲਾਈਏ ਪਰ ਸਾਡੇ ਕੋਲੇ ਸਮਾਂ ਹੀ ਨਹੀਂ ਕਰਨ ਕੀ ਕਿਸਾਨ ਨੂੰ ਸਾਨੂੰ ਰਸਤਾ ਤਾਂ ਦੱਸੋ ਉਹ ਅਧਿਕਾਰੀ ਅਸੀਂ ਧਰਨਾ ਦਿੱਤਾ ਡੀਸੀ ਡਿਪਟੀ ਕਮਿਸ਼ਨਰ ਦੇ ਅਸੀਂ ਉਸ ਦਿਨ ਕਹਿਆ ਸੀਗਾ ਕਿ ਤੁਸੀਂ ਪਿੰਡਾਂ 'ਚ ਜਾ ਕੇ ਸਾਨੂੰ ਸਮਝਾਉਣ ਦਾ ਕੋਸ਼ਿਸ਼ ਕਰਦੇ ਹੋ ਉਹ ਸਮਝਾਉਣ ਦੀ ਕੋਸ਼ਿਸ਼ ਛੱਡੋ ਜੀ ਅੱਜ ਸਾਰਾ ਇਲਾਕਾ ਸਾਰੇ ਇਲਾਕੇ ਦੇ ਲੋਕ ਆਏ ਨੇ ਉੱਥੇ ਆ ਕੇ ਡਿਪਟੀ ਕਮਿਸ਼ਨਰ ਉੱਥੇ ਆ ਕੇ ਐਸਐਸਬੀ ਉੱਥੇ ਆ ਕੇ ਡੀਆਈਜੀ ਉੱਥੇ ਆ ਕੇ ਆਈ ਜੀ ਉੱਥੇ ਆ ਕੇ ਐਗਰੀਕਲਚਰ ਡਿਪਾਰਟਮੈਂਟ ਉੱਥੇ ਆ ਕੇ ਤੁਹਾਡੇ ਅਧਿਕਾਰੀ ਕਿਸਾਨਾਂ ਨਾਲ ਖੁੱਲ੍ਹੀ ਪਬਲਿਕ ਦੇ ਸਾਹਮਣੇ ਡਿਬੇਟ ਕਰਨ ਨਾ ਅਗਰ ਅਸੀਂ ਤਸੱਲੀ ਕਰਾ ਗਏ ਤਾਂ ਕਿਰਪਾ ਕਰਕੇ ਕਿਸਾਨਾਂ ਤੇ ਕਿਰਪਾ ਕਰਿਓ ਮਿਹਰ ਕਰਿਓ ਤੇ ਜੇ ਤੁਸੀਂ ਤਸੱਲੀ ਕਰਾ ਕੇ ਲੋਕਾਂ ਨੂੰ ਤੇ ਸਾਨੂੰ ਜਿਹੜੇ ਖੁਸ਼ੀ ਤੋਂਗੇ ਸੀ ਉਸ ਖੁਸ਼ੀ ਦੇ ਘਰ ਨੂੰ ਧਿਆਨ ਹੈ ਸੋ ਇਹ ਧੱਕੇਸ਼ਾਹੀ ਬੰਦ ਕਰੀਏ ਕਿਸਾਨਾਂ ਦੀ ਬੇਵੱਸਾ ਬੇਵਸਤੇ ਕਾਰਨ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਦੀ ਮਾਂ ਫੜੋ ਉਹਨਾਂ ਦੀ ਮਦਦ ਕਰੇ ਸਰਕਾਰ ਆ ਜਿਹੜੇ ਪੱਖ ਨੇ ਇਹ ਸਾਰੇ ਪੱਖ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿਸਾਨਾਂ ਨੂੰ ਸਜ਼ਾ ਦੇਣ ਦੀ ਬਜਾਏ ਇਹ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਵੇ ਤਾਂ ਕਿ ਸਾਡੇ ਕਿਸਾਨਾਂ ਨੂੰ ਦੀ ਨੂੰ ਰਾਹਤ ਦਾ ਸਾਹ ਮਿਲ ਸਕੇ ਸੋ ਇਹ ਠੱਕੇਸ਼ਾਈ ਕਿਸੇ ਕੀਮਤ ਦੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ